ਦੈਨਿਕ ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਇਸ ਵੇਲੇ ਅਸੀਂ ਮੌਜੂਦ ਹਾਂ Khan Saab ਦੇ ਪਰਿਵਾਰ ਦੇ ਨਾਲ, ਜਿਨ੍ਹਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ। Khan Saab ਦੀ ਮਾਤਾ ਜੀ ਸਲਮਾ ਪਰਵੀਨ, ਜੋ ਕਿ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਗਏ ਨੇ। ਪਰਿਵਾਰ ਦੇ ਉੱਤੇ ਇੱਕਦਮ ਦੁੱਖਾਂ ਦਾ ਪਹਾੜ ਟੁੱਟ ਗਿਆ ਤੇ Khan Saab ਦੇ ਮਾਮਾ ਜੀ ਸਾਡੇ ਨਾਲ ਮੌਜੂਦ ਹੈ। ਮਾਮਾ ਜੀ, ਬਹੁਤ ਹੀ ਦੁੱਖ ਦੀ ਘੜੀ ਹੈ, ਪਰਿਵਾਰ ਨੂੰ ਬਹੁਤ ਹੀ ਦੁੱਖ ਦੇ ਵਿੱਚ ਪੈ ਗਿਆ।
ਹਾਂਜੀ ਮੈਡਮ, ਗੱਲ ਇਹ ਆ ਵੀ ਜਿੱਦਾਂ ਮੈਨੂੰ ਭੈਣ ਮੇਰੇ ਤਿੰਨ ਚਾਰ ਸਾਲ ਵੱਡੇ ਸੀਗੇ ਤੇ ਇੱਦਾਂ ਦੇ ਨੇਚਰ ਵਾਲੇ ਮੈਂ ਨਹੀਂ ਦੇਖੇ ਕੋਈ ਭੈਣ ਨਹੀਂ ਇੱਦਾਂ ਦੇ ਦੇਖੇ ਵੀ ਜਿਹੜੇ ਇੰਨੇ ਵਧੀਆ ਨੇਚਰ ਸੀ ਭਈ ਉਹਨਾਂ ਦਾ ਜਿਹੜਾ ਦੁੱਖ ਆ ਸਾਡੇ ਕੋਲ ਨਹੀਂ ਝੱਲ ਹੋ ਰਿਹਾ ਜੀ ਇਸ ਵੇਲੇ। ਠੀਕ ਹੈ ਜੀ, ਤੇ ਬੜੀ ਦੁਖਦਾਈ ਆ ਗੱਲ ਜੀ, ਇਹ ਸਾਨੂੰ ਕੋਈ ਸਮਝ ਨਹੀਂ ਲੱਗ ਰਹੀ ਅਸੀਂ ਕੀ ਕਰਨਾ ਜਾਂ ਕੀ ਨਹੀਂ ਕਰਨਾ।
ਜਿਵੇਂ ਮਾਂ ਹੁੰਦੀ ਹੈ, ਵੱਡੀ ਭੈਣ ਵੀ ਇੱਕ ਮਾਂ ਦੇ ਬਰਾਬਰ ਹੁੰਦੀ ਹੈ। Khan Saab ਦੀ ਮਾਂ ਤਾਂ ਦੁਨੀਆ ਤੋਂ ਗਈ ਗਈ, ਕਿਤੇ ਨਾ ਕਿਤੇ ਤੁਹਾਨੂੰ ਵੀ ਮਾਂ ਵਰਗਾ ਸਹਾਰਾ ਸੀ ਭੈਣ ਦਾ।
ਬਿਲਕੁਲ ਜੀ ਬਿਲਕੁਲ। ਇਹ ਜਿਹੜੀ ਸਾਡੀ ਭੈਣ ਸੀ ਨਾ, ਇਹਨਾਂ ਨੇ ਅੱਜ ਤੱਕ ਮੈਨੂੰ, ਮੈਂ ਛੋਟਾ ਸੀ ਇਹਨਾਂ ਤੋਂ, ਦੋ ਭੈਣਾਂ ਸੀ ਮੇਰੀਆਂ, ਇੱਕ ਦੀ ਪਹਿਲਾਂ ਡੈਥ ਹੋ ਗਈ ਸੀ ਵੀਹ ਸਾਲ ਪਹਿਲਾਂ, ਇਹ ਸੀਗੇ ਉਹਨਾਂ ਨੂੰ ਵੀ ਵੱਡੇ, ਮੈਨੂੰ ਇਹ ਦੋਨੇ ਭੈਣਾਂ ਵੱਡੀਆਂ ਸੀਗੀਆਂ। ਮੈਂ ਕਿਹਾ ਮੈਨੂੰ ਇਹਨਾਂ ਨੇ ਆਪਣੀ ਮਾਂ ਦਾ ਕਦੀ ਮਹਿਸੂਸ ਨਹੀਂ ਸੀ ਹੋਣ ਦਿੱਤਾ ਵੀ ਮੇਰੀ ਮਾਂ ਸਿਰ 'ਤੇ ਹੈ ਨਹੀਂ, ਮੇਰੀ ਮਾਂ ਸੀ ਇਹ, ਵੱਡੀ ਭੈਣ ਮੇਰੀ ਮਾਂ ਸੀ। ਤੇ ਬਸ ਜਿੱਦਾਂ ਦੇ ਗਏ ਆ ਕੋਈ ਸਮਝ ਨਹੀਂ ਲੱਗ ਰਹੀ ਜੀ, ਸਾਰਾ ਕੁਝ ਉਜੜਿਆ ਉਜੜਿਆ ਲੱਗ ਰਿਹਾ ਜੀ ਸਾਰਾ ਕੁਝ।
ਭੈਣ ਭਰਾ ਦਿਲ ਦੀਆਂ ਸਾਰੀਆਂ ਗੱਲਾਂ ਇੱਕ ਦੂਜੇ ਨਾਲ ਸਾਂਝੀਆਂ ਕਰਦੇ ਆ। ਕੋਈ ਆਖਰੀ ਸਮੇਂ ਦੀ ਯਾਦ, ਜੋ ਗੱਲ ਤੁਹਾਨੂੰ ਯਾਦ ਹੋਵੇ ਕਿ ਆਖਰੀ ਸਮੇਂ ਦੇ ਵਿੱਚ ਕਰਦੇ ਸੀ?
ਆਖਰੀ ਸਮੇਂ ਜੀ ਅਸੀਂ ਮਿਲਣ ਗਏ ਆ ਲੁਧਿਆਣੇ, ਲੁਧਿਆਣੇ ਮਿਲਣ ਗਏ ਆ ਤੇ ਉਹਨਾਂ ਦੇ ਨਾ ਮੂੰਹ ਦੇ ਵਿੱਚ ਸੀ ਛਾਲੇ ਹੋਏ ਸੀ। ਉਹ ਮੇਰੇ ਨਾਲ ਗੱਲ ਕਰਨੀ ਚਾਹੁੰਦੇ ਸੀਗੇ ਪਰ ਉਹਨਾਂ ਕੋਲ ਗੱਲ ਹੋ ਨਹੀਂ ਸੀ ਰਹੀ। ਉਹ ਮੈਨੂੰ ਕੁਝ ਕਹਿਣਾ ਚਾਹੁੰਦੇ ਸੀਗੇ, ਮੇਰੀ ਮਿਸਿਜ ਨੂੰ, ਮੇਰੇ ਬੇਟਾ ਸੀ ਨਾਲ, ਉਹਨਾਂ ਦੇ ਬੱਚੇ ਸੀਗੇ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਸੀ ਪਰ ਉਹ ਮੂੰਹ 'ਚ ਛਾਲੇ ਹੋਣ ਦਾ ਕਾਰਨ ਉਹਨਾਂ ਕੋਲ ਗੱਲ ਹੋਈ ਨਹੀਂ।
ਦਿਲ ਦੇ ਵਿੱਚ ਇੱਕ ਚੀਜ਼ ਰਹਿ ਜਾਂਦੀ ਹੈ।
ਦਿਲ ਦੇ ਵਿੱਚ ਹੀ, ਹਾਂਜੀ, ਉਹ ਦਿਲ ਦੇ ਵਿੱਚ ਹੀ ਲੈ ਗਏ ਜੋ ਉਹਨਾਂ ਦੇ ਕੋਈ ਕਹਿਣਾ ਚਾਹੁੰਦੇ ਸੀ। ਮੈਂ ਉਹ ਚੀਜ਼ ਨੂੰ ਇਸ ਵੇਲੇ
ਤਾਂ ਪਰਿਵਾਰ ਦੇ ਉੱਤੇ ਬਹੁਤ ਦੁੱਖ ਦਾ ਸਮਾਂ ਹੈ, ਕਿਉਂਕਿ ਇੱਕਦਮ ਵਿਛੋੜਾ ਦੇ ਗਏ ਨੇ। ਉੱਥੇ ਹੀ ਉਹਨਾਂ ਦਾ ਭਰਾ ਵੀ ਦੱਸ ਰਹੇ ਨੇ ਕਿ ਕੁਝ ਗੱਲ ਕਰਨਾ ਚਾਹੁੰਦੇ ਸੀ ਪਰ ਮੂੰਹ ਦੇ ਵਿੱਚ ਛਾਲੇ ਹੋਏ ਸੀ, ਜਿਸ ਕਰਕੇ ਉਹ ਕੋਈ ਗੱਲ ਵੀ ਨਹੀਂ ਕਰ ਪਾਏ। ਕੈਮਰਾਮੈਨ ਪਵਨ ਦੇ ਨਾਲ ਮੈਂ ਹਰਮਨ, ਦੈਨਿਕ ਸਵੇਰਾ ਟੀਵੀ। ਦੈਨਿਕ ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਇਸ ਵੇਲੇ ਅਸੀਂ ਮੌਜੂਦ ਹਾਂ Khan Saab ਦੇ ਪਰਿਵਾਰ ਦੇ ਨਾਲ, ਜਿਨ੍ਹਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ। Khan Saab ਦੀ ਮਾਤਾ ਜੀ ਸਲਮਾ ਪਰਵੀਨ, ਜੋ ਕਿ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਗਏ ਨੇ। ਪਰਿਵਾਰ ਦੇ ਉੱਤੇ ਇੱਕਦਮ ਦੁੱਖਾਂ ਦਾ ਪਹਾੜ ਟੁੱਟ ਗਿਆ ਤੇ Khan Saab ਦੇ ਮਾਮਾ ਜੀ ਸਾਡੇ ਨਾਲ ਮੌਜੂਦ ਹੈ। ਮਾਮਾ ਜੀ, ਬਹੁਤ ਹੀ ਦੁੱਖ ਦੀ ਘੜੀ ਹੈ, ਪਰਿਵਾਰ ਨੂੰ ਬਹੁਤ ਹੀ ਦੁੱਖ ਦੇ ਵਿੱਚ ਪੈ ਗਿਆ।
ਹਾਂਜੀ ਮੈਡਮ, ਗੱਲ ਇਹ ਆ ਵੀ ਜਿੱਦਾਂ ਮੈਨੂੰ ਭੈਣ ਮੇਰੇ ਤਿੰਨ ਚਾਰ ਸਾਲ ਵੱਡੇ ਸੀਗੇ ਤੇ ਇੱਦਾਂ ਦੇ ਨੇਚਰ ਵਾਲੇ ਮੈਂ ਨਹੀਂ ਦੇਖੇ ਕੋਈ ਭੈਣ ਨਹੀਂ ਇੱਦਾਂ ਦੇ ਦੇਖੇ ਵੀ ਜਿਹੜੇ ਇੰਨੇ ਵਧੀਆ ਨੇਚਰ ਸੀ ਭਈ ਉਹਨਾਂ ਦਾ ਜਿਹੜਾ ਦੁੱਖ ਆ ਸਾਡੇ ਕੋਲ ਨਹੀਂ ਝੱਲ ਹੋ ਰਿਹਾ ਜੀ ਇਸ ਵੇਲੇ। ਠੀਕ ਹੈ ਜੀ, ਤੇ ਬੜੀ ਦੁਖਦਾਈ ਆ ਗੱਲ ਜੀ ਇਹ, ਸਾਨੂੰ ਕੋਈ ਸਮਝ ਨਹੀਂ ਲੱਗ ਰਹੀ ਅਸੀਂ ਕੀ ਕਰਨਾ ਜਾਂ ਕੀ ਨਹੀਂ ਕਰਨਾ।
ਜਿਵੇਂ ਮਾਂ ਹੁੰਦੀ ਹੈ, ਵੱਡੀ ਭੈਣ ਵੀ ਇੱਕ ਮਾਂ ਦੇ ਬਰਾਬਰ ਹੁੰਦੀ ਹੈ। Khan Saab ਦੀ ਮਾਂ ਤਾਂ ਦੁਨੀਆ ਤੋਂ ਗਈ ਗਈ, ਕਿਤੇ ਨਾ ਕਿਤੇ ਤੁਹਾਨੂੰ ਵੀ ਮਾਂ ਵਰਗਾ ਸਹਾਰਾ ਸੀ ਭੈਣ ਦਾ।
ਬਿਲਕੁਲ ਜੀ ਬਿਲਕੁਲ। ਇਹ ਜਿਹੜੀ ਸਾਡੀ ਭੈਣ ਸੀ ਨਾ, ਇਹਨਾਂ ਨੇ ਅੱਜ ਤੱਕ ਮੈਨੂੰ, ਮੈਂ ਛੋਟਾ ਸੀ, ਇਹਨਾਂ ਤੋਂ ਦੋ ਭੈਣਾਂ ਸੀ ਮੇਰੀਆਂ, ਇੱਕ ਦੀ ਪਹਿਲਾਂ ਡੈਥ ਹੋ ਗਈ ਸੀ ਵੀਹ ਸਾਲ ਪਹਿਲਾਂ, ਇਹ ਸੀਗੇ ਉਹਨਾਂ ਨੂੰ ਵੀ ਵੱਡੇ, ਮੈਨੂੰ ਇਹ ਦੋਨੇ ਭੈਣਾਂ ਵੱਡੀਆਂ ਸੀਗੀਆਂ। ਮੈਂ ਕਿਹਾ ਮੈਨੂੰ ਇਹਨਾਂ ਨੇ ਆਪਣੀ ਮਾਂ ਦਾ ਕਦੀ ਮਹਿਸੂਸ ਨਹੀਂ ਸੀ ਹੋਣ ਦਿੱਤਾ ਵੀ ਮੇਰੀ ਮਾਂ ਸਿਰ ਤੇ ਹੈ ਨਹੀਂ, ਮੇਰੀ ਮਾਂ ਸੀ ਇਹ, ਵੱਡੀ ਭੈਣ ਮੇਰੀ ਮਾਂ ਸੀ। ਤੇ ਬਸ ਜਿੱਦਾਂ ਦੇ ਗਏ ਆ ਕੋਈ ਸਮਝ ਨਹੀਂ ਲੱਗ ਰਹੀ ਜੀ, ਸਾਰਾ ਕੁਝ ਉਜੜਿਆ ਉਜੜਿਆ ਲੱਗ ਰਿਹਾ ਜੀ ਸਾਰਾ ਕੁਝ।
ਭੈਣ ਭਰਾ ਦਿਲ ਦੀਆਂ ਸਾਰੀਆਂ ਗੱਲਾਂ ਇੱਕ ਦੂਜੇ ਨਾਲ ਸਾਂਝੀਆਂ ਕਰਦੇ ਆ। ਕੋਈ ਆਖਰੀ ਸਮੇਂ ਦੀ ਯਾਦ, ਜੋ ਗੱਲ ਤੁਹਾਨੂੰ ਯਾਦ ਹੋਵੇ ਕਿ ਆਖਰੀ ਸਮੇਂ ਦੇ ਵਿੱਚ ਕਰਦੇ ਸੀ?
ਆਖਰੀ ਸਮੇਂ ਜੀ ਅਸੀਂ ਮਿਲਣ ਗਏ ਆ ਲੁਧਿਆਣੇ, ਲੁਧਿਆਣੇ ਮਿਲਣ ਗਏ ਆ ਤੇ ਉਹਨਾਂ ਦੇ ਨਾ ਮੂੰਹ ਦੇ ਵਿੱਚ ਸੀ ਛਾਲੇ ਹੋਏ ਸੀ। ਉਹ ਮੇਰੇ ਨਾਲ ਗੱਲ ਕਰਨੀ ਚਾਹੁੰਦੇ ਸੀਗੇ ਪਰ ਉਹਨਾਂ ਕੋਲ ਗੱਲ ਹੋ ਨਹੀਂ ਸੀ ਰਹੀ। ਉਹ ਮੈਨੂੰ ਕੁਝ ਕਹਿਣਾ ਚਾਹੁੰਦੇ ਸੀਗੇ, ਮੇਰੀ ਮਿਸਿਜ ਨੂੰ, ਮੇਰੇ ਬੇਟਾ ਸੀ ਨਾਲ, ਉਹਨਾਂ ਦੇ ਬੱਚੇ ਸੀਗੇ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਸੀ ਪਰ ਉਹ ਮੂੰਹ 'ਚ ਛਾਲੇ ਹੋਣ ਦਾ ਕਾਰਨ ਉਹਨਾਂ ਕੋਲ ਗੱਲ ਹੋਈ ਨਹੀਂ।
ਉਹ ਦਿਲ ਦੇ ਵਿੱਚ ਇੱਕ ਚੀਜ਼ ਰਹਿ ਜਾਂਦੀ ਹੈ ਨਾ।
ਦਿਲ ਦੇ ਵਿੱਚ ਹੀ, ਹਾਂਜੀ, ਉਹ ਦਿਲ ਦੇ ਵਿੱਚ ਹੀ ਲੈ ਗਏ ਜੋ ਉਹਨਾਂ ਦੇ ਕੋਈ ਕਹਿਣਾ ਚਾਹੁੰਦੇ ਸੀ। ਮੈਂ ਉਹ ਚੀਜ਼ ਨੂੰ ਇਸ ਵੇਲੇ।
ਤਾਂ ਪਰਿਵਾਰ ਦੇ ਉੱਤੇ ਅ, ਬਹੁਤ ਦੁੱਖ ਦਾ ਸਮਾਂ ਹੈ ਕਿਉਂਕਿ ਇੱਕਦਮ ਅ, ਵਿਛੋੜਾ ਦੇ ਗਏ ਨੇ। ਉੱਥੇ ਹੀ ਉਹਨਾਂ ਦਾ ਭਰਾ ਵੀ ਦੱਸ ਰਹੇ ਨੇ ਕਿ ਕੁਝ ਗੱਲ ਕਰਨਾ ਚਾਹੁੰਦੇ ਸੀ ਪਰ ਮੂੰਹ ਦੇ ਵਿੱਚ ਛਾਲੇ ਹੋਏ ਸੀ, ਜਿਸ ਕਰਕੇ ਉਹ ਕੋਈ ਗੱਲ ਵੀ ਨਹੀਂ ਕਰ ਪਾਏ। ਕੈਮਰਾਮੈਨ ਪਵਨ ਦੇ ਨਾਲ ਮੈਂ ਹਰਮਨ, ਦੈਨਿਕ ਸਵੇਰਾ ਟੀਵੀ।